ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਲੈ ਕੇ ਆਏ ਜੀ, ਮਸ਼ੀਨ ਵਰਕ ਵਾਲੇ ਸੂਟ ਲੈ ਕੇ ਆਏ, ਜਿਸ ਦੇ ਵਿੱਚ ਰਹਿਣਗੇ ਆਪਣੇ ਵੈਲਵਟ ਦਾ ਸੂਟ ਆ ਜੂ, ਡਬਲ ਟੋਨ ਪਸ਼ਮੀਨਾ ਭੁਪਿੰਦਰਾ ਮਿੱਲ ਦਾ ਆ ਜਾਊਗਾ, ਤੇ ਇਸ ਤੋਂ ਇਲਾਵਾ ਬਾਰਸੋ ਵੈਲਵਟ ਦੇ ਆ ਜਾਣਗੇ, ਸਿਲਕ ਦੇ ਸੂਟ ਆ ਜਾਣਗੇ। ਸਾਰੇ ਅਲੱਗ-ਅਲੱਗ ਸਟੱਫ ਦੇ ਉੱਪਰ ਰੈਡੀ ਕੀਤੇ ਹੋਏ ਨੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਜਿਹੜੀ ਵੀ ਆਪਾਂ ਵੀਡੀਓ ਅਪਲੋਡ ਕਰੀਏ ਜੀ, ਉਹਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਐਂਡ ਭੈਣੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਕੀ ਹੈ, ਸਾਡਾ ਵੀ ਜਿਹੜਾ ਹੌਸਲਾ ਵੱਧਦਾ ਜੀ। ਚਲੋ ਜੀ, ਹੁਣ ਆਉਂਦੇ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ, ਜਿਹੜੇ ਅੱਜ ਵਾਲੇ ਆਪਾਂ ਨੇ ਸੂਟ ਰੈਡੀ ਕੀਤੇ ਹੈਗੇ। ਅਗਰ ਕੋਈ ਮੇਰੀ ਭੈਣ ਐਦਾਂ ਦੇ ਫੈਂਡੀ ਸਿਲਕ ਦਾ ਸੂਟ ਲੈਣਾ ਚਾਹੁੰਦੇ ਤਾਂ ਸਾਡੇ ਕੋਲੋਂ ਲੈ ਸਕਦੇ ਨੇ, ਜੋ ਕਿ ਮੇਰੇ ਵੀਅਰ ਕੀਤਾ ਹੋਇਆ ਹੈਗਾ। ਮੈਂ ਜਿਹੜਾ ਰੈਡੀ ਕਰਵਾਇਆ ਹੋਇਆ ਹੈ, ਫਰਸੀ ਸਲਵਾਰ ਦੇ ਅਕੋਰਡਿੰਗ ਰੈਡੀ ਕਰਵਾਇਆ ਹੋਇਆ ਜੀ। ਚਲੋ ਜੀ, ਹੁਣ ਆਉਂਦੇ ਆਪਾਂ ਪਸ਼ਮੀਨਾ, ਡਬਲ ਟੋਨ ਪਸ਼ਮੀਨਾ, ਨੇੜੇ ਦਿਖਾ ਦਿਓ ਇੱਕ ਵਾਰ। ਕਲਰ ਬਹੁਤ ਪਿਆਰਾ ਹੈਗਾ, ਭੁਪਿੰਦਰਾ ਮਿੱਲ ਦਾ ਪਸ਼ਮੀਨਾ ਹੈਗਾ ਇਹ ਭੈਣੋ। ਇੱਕ ਨਾਨ ਬ੍ਰਾਂਡ ਵੀ ਆਉਂਦਾ, ਉਹ ਥੋੜ੍ਹਾ ਜਿਹਾ ਸਸਤਾ ਪੈ ਜਾਂਦਾ। ਇਹ ਭੁਪਿੰਦਰਾ ਮਿੱਲ ਦਾ ਹੀ ਜਿਹੜਾ ਆਪਣੇ ਲਗਾਇਆ ਹੋਇਆ ਹੈਗਾ, ਬਹੁਤ ਹੀ ਪਿਆਰਾ ਹੈਗਾ, ਬਹੁਤ ਹੀ ਸੋਹਣਾ ਵਰਕ ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਬਹੁਤ ਸੋਹਣਾ ਹੋਇਆ ਹੋਇਆ, ਘੇਰੇ ਦੇ ਉੱਪਰ। ਘੇਰਾ ਇਹਦਾ ਜਿੰਨਾ ਮਰਜ਼ੀ ਤੁਸੀਂ ਰੱਖ ਸਕਦੇ ਹੋ, ਨੋ ਇਸ਼ੂ। ਇਹਦੀਆਂ ਬਾਹਾਂ ਦੇ ਉੱਪਰ ਵੀ ਕੰਮ ਆ ਤੇ ਪੌਂਚਿਆਂ ਦੇ ਉੱਪਰ ਵੀ ਕੰਮ ਆ। ਬਾਹਾਂ ਤੇ ਪੌਂਚਿਆਂ ਦਾ ਕੰਮ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ ਜੀ। ਪ੍ਰਾਈਸ ਵੀ ਮੈਂ ਵੀਡੀਓ। ਲਓ ਜੀ, ਇਹ ਵਾਲਾ ਆ ਗਿਆ ਜਿਹੜਾ ਪੌਂਚਿਆਂ ਦੇ ਉੱਪਰ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਪੌਂਚਿਆਂ ਦੇ ਉੱਪਰ ਕੰਮ ਹੋਇਆ ਹੈ। ਕਲਰ ਕੰਬੀਨੇਸ਼ਨ ਵੀ ਜਿਹੜਾ ਬਹੁਤ ਪਿਆਰਾ ਹੈ। ਇਹਦੀ ਸਲੀਵਸ ਦੇ ਉੱਪਰ ਵੀ ਕੰਮ ਹੈ, ਸਲੀਵਸ ਦਾ ਕੰਮ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ ਅਸੀਂ। ਸਲੀਵਸ ਦਾ ਕੰਮ, ਸਲੀਵਸ ਦਾ ਕੰਮ ਅਸੀਂ ਦਿਖਾਈਏ। ਇਹ ਆ ਗਿਆ ਭੈਣੋ, ਦੇਖੋ ਬਾਹਾਂ ਦੇ ਉੱਪਰ ਕੰਮ, ਬਾਹਾਂ ਦਾ ਕੰਮ ਵੀ ਬਹੁਤ ਪਿਆਰਾ ਕੰਮ ਹੋਇਆ ਹੋਇਆ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ। ਸਪੈਸ਼ਲੀ ਸ਼ਰਟ ਦਾ ਜਿਹੜਾ ਫਰੰਟ ਆ, ਇਹਨੂੰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਫਰੰਟ ਦੇ ਉੱਪਰ ਵਰਕ ਹੋਇਆ ਨੈਕ। ਘੇਰੇ ਦੀ ਕੋਈ ਲੈਂਥ ਆਪਣੇ ਪ੍ਰੋਬਲਮ ਨਹੀਂ ਹੋਊ, ਕਿਉਂਕਿ ਸੈਂਟਰ ਦੇ ਵਿੱਚ ਪੈਨਲ ਬਣੇ ਹੋਏ ਨੇ, ਸਾਈਡ ਤੇ ਫਲਾਵਰ ਬਣੇ ਹੋਏ ਨੇ। ਜਿੰਨਾ ਮਰਜ਼ੀ ਘੇਰਾ ਰੱਖ ਸਕਦੇ ਹੋ, ਕਿਉਂਕਿ ਇੱਧਰ ਅਸੀਂ ਕੱਪੜਾ ਇਸ ਲਈ ਐਕਸਟਰਾ ਰੱਖਿਆ ਹੈਗਾ, ਚਾਹੇ ਤੁਸੀਂ 25 ਇੰਚ ਘੇਰਾ ਬਣਾਓ, ਚਾਹੇ ਤੁਸੀਂ 20 ਇੰਚ ਘੇਰਾ ਬਣਾਓ। ਜਿਹੜਾ ਆਪਣਾ ਵਰਕ ਹੋਇਆ ਹੋਇਆ ਜੀ, ਉਹ 20 ਤੋਂ 21 ਇੰਚ ਦੇ ਵਿੱਚ ਵਿੱਚ ਹੋਇਆ ਹੋਇਆ ਹੈ। ਤੁਸੀਂ ਦੇਖ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੈ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਡਬਲ ਟੋਨ ਪਸ਼ਮੀਨਾ ਭੁਪਿੰਦਰਾ ਮਿੱਲ ਦਾ, ਕਈ ਮੇਰੇ ਭੈਣਾਂ ਨੂੰ ਭੁਪਿੰਦਰਾ ਮਿੱਲ ਦੇ ਪਸ਼ਮੀਨੇ ਦਾ ਪ੍ਰਾਈਸ ਪਤਾ ਵੀ ਹੋਊਗਾ, 950 ਰੁਪਏ ਦਾ ਸੂਟ ਪੈਂਦਾ ਜੀ। ਇਹ ਆਪਾਂ ਨੂੰ ਵਰਕ ਕਰਕੇ ਜਿਹੜਾ ਸੂਟ ਪਊਗਾ, ਸਿਰਫ ਡਿਸਕਾਊਂਟ ਦੇ ਉੱਪਰ ਆ, 1650 ਰੁਪਏ ਦਾ ਜਿਹੜਾ ਸੂਟ ਆ ਪਊਗਾ। ਅਗਰ ਤੁਸੀਂ ਵਿਦ ਦੁਪੱਟਾ ਇਹ ਸੂਟ ਲੈਂਦੇ ਹੋ ਤਾਂ 2000 ਰੁਪਏ ਦੇ ਵਿੱਚ ਵਿਦ ਦੁਪੱਟਾ ਜਿਹੜਾ ਤੁਹਾਨੂੰ ਕੰਪਲੀਟ ਸੂਟ ਰੈਡੀ ਹੋ ਕੇ ਸਾਡੇ ਕੋਲੋਂ ਮਿਲ ਜਾਏਗਾ ਜੀ। ਇਹਦੇ ਵਿੱਚ ਜਿਹੜਾ ਆਪਣੇ ਸੈਕਿੰਡ ਸੂਟ, ਇਹ ਸਾਰੇ ਸੂਟ ਆਪਣੇ ਰੈਡੀ ਟੂ ਡਿਸਪੈਚ ਆ। ਇਹ ਵਾਲੇ ਸਾਰੇ ਸੂਟ ਆਪਣੇ ਰੈਡੀ ਟੂ ਡਿਸਪੈਚ ਆ। ਸੈਕਿੰਡ ਸੂਟ ਜਿਹੜਾ ਆ ਗਿਆ ਜੀ ਰਸੀਅਨ ਵੈਲਵਟ ਦੇ ਉੱਪਰ, ਬਹੁਤ ਹੀ ਸੋਹਣੀ ਵੈਲਵਟ ਹੁੰਦੀ ਹੈ ਇਹ। ਡਾਈਏਬਲ ਵੈਲਵਟ ਹੁੰਦੀ ਹੈ ਜੀ। ਤੁਸੀਂ ਵਾਈਟ ਵੈਲਵਟ ਲੈ ਕੇ ਜਿਹੜਾ ਇਹਨੂੰ ਕੋਈ ਵੀ ਕਲਰ ਸਾਡੇ ਕੋਲੋਂ ਡਾਈ ਕਰਵਾ।
ਸਕਦੇ ਹੋ। ਵਰਕ ਤੁਸੀਂ ਦੇਖ ਸਕਦੇ ਹੋ, ਇਹ ਕਿਸੇ ਕਸਟਮਰ ਦਾ ਸੀਗਾ, ਉਹਨਾਂ ਨੇ ਜਿਹੜਾ ਵਰਕ ਕਲਰਫੁਲ ਕਰਵਾਇਆ ਸੀ। ਬਹੁਤ ਹੀ ਸੋਹਣਾ ਬਣ ਕੇ ਜਿਹੜਾ ਰੈਡੀ ਹੋਇਆ ਹੈਗਾ। ਵੈਲਵਟ ਦੇ ਵਿੱਚ ਸ਼ਾਈਨ ਬਹੁਤ ਸੋਹਣੀ ਹੈ, ਤੁਸੀਂ ਦੇਖ ਸਕਦੇ। ਇਹਦੇ ਉੱਪਰ ਵੀ ਜਿਹੜਾ ਹੈਗਾ ਗਾ ਵਰਕ ਬਾਹਾਂ ਦੇ ਉੱਪਰ, ਪੌਂਚੇ ਦੇ ਉੱਪਰ ਸੇਮ ਐਜ਼ it is ਹੀ ਕੀਤਾ ਹੋਇਆ ਹੈਗਾ। ਬਹੁਤ ਹੀ ਸੋਹਣੀ ਡਬਲ ਜਿਹਾ ਟੋਨ ਦੀ ਜਿਹੜੀ ਹੈਗੀ ਹੈ ਵੈਲਵਟ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਫੈਬਰਿਕ ਵੀ ਬਹੁਤ ਹੀ ਸੌਫਟ ਜਿਹਾ ਫੈਬਰਿਕ ਆ। ਇਹ ਆਪਾਂ ਨੇ ਜਿਹੜਾ ਵਰਕ ਕਰਕੇ ਉਹਨਾਂ ਨੂੰ ਸਾਰਾ ਸੂਟ ਕੰਪਲੀਟ ਕਰਕੇ ਪਿਆ ਜੀ, ਇਹ 2000 ਪਲੱਸ ਦਾ ਪਿਆ ਜੀ। ਇੱਕ ਚੀਜ਼ ਮੈਂ ਹੋਰ ਕਲੀਅਰ ਕਰ ਦੇਣੀ ਚਾਹੁੰਦੀ ਸੀ ਮੇਰੀ ਭੈਣਾਂ ਨੂੰ, ਅਗਰ ਕੋਈ ਭੈਣ ਸਾਡੀ WhatsApp group ਨੂੰ ਜੁਆਇਨ ਕਰਨਾ ਚਾਹੁੰਦੇ ਨੇ ਤਾਂ ਤੁਸੀਂ ਇਸ ਸਕੈਨਰ ਨੂੰ ਸਕੈਨ ਕਰਕੇ ਜਿਹੜਾ ਸਾਡੇ WhatsApp group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦੇ ਵਿੱਚ ਅਸੀਂ ਜੋ ਵੀ ਸੂਟ ਰੈਡੀ ਹੁੰਦੇ ਨੇ, ਜਿੱਦਾਂ ਕਿ ਇਹ ਵਾਲੇ ਸੂਟ ਰੈਡੀ ਹੋਏ ਸੀ, ਅਸੀਂ ਉਸ ਟਾਈਮ ਹੀ ਆਪਣੇ ਜਿਹੜਾ WhatsApp ਦੇ ਵਿੱਚ ਗਰੁੱਪ ਦੇ ਵਿੱਚ ਫੋਟੋਜ਼ ਅਪਡੇਟ ਕਰਤੇ ਸੀ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਐਵੇਂ ਦੇ ਸੂਟ, ਜਿਹੜਾ ਸਾਡੇ ਕੋਲੋਂ ਲੈ ਸਕਦੇ ਨੇ। ਬਹੁਤ ਹੀ ਸੋਹਣੇ ਬਣ ਕੇ ਜਿਹੜੇ ਇਹ ਵਾਲੇ ਸੂਟ ਆ ਰੈਡੀ ਹੋ ਰਹੇ ਨੇ, ਕਿਉਂਕਿ ਜਿੱਦਾਂ ਕਿ ਹੁਣ ਮੂਹਰੇ ਮੌਸਮ ਆ ਰਿਹਾ ਹੈ ਨਾ ਸਰਦੀਆਂ ਦਾ, ਤਾਂ ਉਹਦੇ ਲਈ ਆਪਾਂ ਨੇ ਜਿਹੜਾ ਸਟਾਕ ਆ ਰੈਡੀ ਕਰਨਾ ਸਟਾਰਟ ਕਰਤਾ। ਅਗਰ ਕੋਈ ਮੇਰੀ ਭੈਣ ਕਾਟਨ ਦੇ ਉੱਪਰ ਫਿਰ ਵੀ ਹਲੇ ਵੀ ਕਰਵਾਉਣਾ ਚਾਹੁੰਦੇ ਨੇ ਸਾਡੇ ਕੋਲ, ਕਾਟਨ ਦੇ ਉੱਪਰ ਤੁਸੀਂ ਫਿਰ ਵੀ ਕਰਵਾ ਸਕਦੇ ਹੋ ਜੀ। ਸੈਕਿੰਡ ਸੂਟ ਆ ਗਿਆ ਜੀ ਇਹ ਵਾਲਾ। ਪ੍ਰਾਈਸ ਮੈਂ ਸਾਰਿਆਂ ਦੇ ਨਾਲ ਉਹਦੀ ਮੈਂਸ਼ਨ ਕਰ ਰਹੀ ਹਾਂ। ਇਹ ਮੇਰੀ ਭੈਣ ਫੈਬਰਿਕ ਸਾਨੂੰ ਆਪਣਾ ਦੇ ਕੇ ਗਏ ਸੀ, ਆਪਾਂ ਨੇ ਜਸਟ ਉਹਨਾਂ ਨੂੰ ਕੀ ਆ ਵਰਕ ਕਰਕੇ ਦਿੱਤਾ। ਲਓ ਜੀ, ਇਹ ਭੈਣ ਫੈਬਰਿਕ ਸਾਨੂੰ ਆਪਣਾ ਦੇ ਕੇ ਗਏ ਸੀ, ਅਸੀਂ ਉਹਨਾਂ ਨੂੰ ਜਸਟ ਕੀ ਆ ਵਰਕ ਕਰਕੇ ਦਿੱਤਾ। ਵਰਕ ਤੁਸੀਂ ਦੇਖ ਹੀ ਸਕਦੇ ਹੋ ਭੈਣੇ। ਇਹ ਵਰਕ ਆਪਾਂ ਨੇ ਸਿਰਫ ਉਹਨਾਂ ਨੂੰ ਨਾ ਜਿਹੜਾ 750 ਰੁਪਏ ਦੇ ਵਿੱਚ ਵਰਕ ਕਰਕੇ ਦਿੱਤਾ ਹੈਗਾ। ਸੇਮ ਐਜ਼ it is ਬਾਹਾਂ ਦੇ ਉੱਪਰ ਰਹੂਗਾ, ਸੇਮ ਐਜ਼ it is ਹੀ ਜਿਹੜਾ ਸਲੀਵਸ ਦੇ ਉੱਪਰ, ਸੌਰੀ, ਬਾਟਮ ਦੇ ਉੱਪਰ ਰਹੂਗਾ। ਜਿੱਦਾਂ ਕਿ ਤੁਹਾਨੂੰ ਆਪਾਂ ਪਹਿਲਾਂ ਬਾਟਮ ਦਾ ਵਰਕ ਦਿਖਾਇਆ ਹੈਗਾ, ਸੇਮ ਐਜ਼ it is work ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਜੀ। ਬਾਕੀ ਇੱਕ ਵਾਰ ਇਹਨਾਂ ਨੂੰ ਕਲੋਜ਼ ਤੋਂ ਵੀ ਦਿਖਾ ਦਿਓ। ਬਹੁਤ ਹੀ ਸੋਹਣਾ ਜਿਹੜਾ ਬਣ ਕੇ ਇਹ ਵਾਲਾ ਸੂਟ ਰੈਡੀ ਹੋਇਆ ਹੋਇਆ। ਇਸ ਤੋਂ ਇਲਾਵਾ ਤੁਹਾਨੂੰ ਸਾਡੇ ਕੋਲ ਇੱਕ ਆਏ ਸੀ ਬਰਸੋ ਵੈਲਵਟ ਦੇ ਸੂਟ ਆਏ ਸੀਗੇ, ਇਹ ਤੁਹਾਨੂੰ ਕਲੋਜ਼ ਤੋਂ ਦਿਖਾ ਦੇਣਾ ਮੈਂ ਜੀ। ਇਹ ਅਸੀਂ ਮੈਚਿੰਗ ਸੂਟ ਬਣਾਇਆ ਜੀ, ਮੈਚਿੰਗ ਸੂਟ ਬਣਾਇਆ, ਬਹੁਤ ਹੀ ਪਿਆਰਾ ਬਣ ਕੇ ਜਿਹੜਾ ਸੂਟ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ। ਪ੍ਰਿੰਟਡ ਸ਼ਰਟ ਆ, ਬਹੁਤ ਹੀ ਸੋਹਣੀ। ਇਹ ਜਿਹੜੀ ਵੈਲਵਟ ਦਾ ਜਿਹੜਾ ਕੰਮ ਹੋਇਆ ਹੋਇਆ ਤੇ ਇਹ ਰਹਿ ਗਈ, ਇਹਦੇ ਨਾਲ ਬਾਟਮ ਲਗਾਈ ਹੈ ਅਸੀਂ ਨੇ। ਬਹੁਤ ਹੀ ਪਿਆਰਾ ਕਲਰ ਕੰਟਰਾਸਟ ਬਣਦਾ ਹੈਗਾ। ਬਾਟਮ ਜਿਹੜੀ ਰਹੂਗੀ ਫੈਂਡੀ ਸਿਲਕ ਦੀ ਰਹੂਗੀ ਜੀ, ਤੁਸੀਂ ਦੇਖ ਸਕਦੇ ਹੋ ਫੈਂਡੀ ਸਿਲਕ ਦੀ ਬਾਟਮ ਲਗਵਾਈ ਹੋਈ ਆ। ਅਗਰ ਕੋਈ ਸਟਿਚਿੰਗ ਕਰਵਾ ਕੇ ਲੈਣਾ ਚਾਹੁੰਦਾ, ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਬਾਟਮ ਜਿਹੜੀ ਆਊਗੀ ਅਪਰੋਕਸੀਮੇਟਲੀ 3 ਮੀਟਰ ਦੀ ਆਊਗੀ ਜੀ, ਐਂਡ ਜਿਹੜੀ ਸ਼ਰਟ ਆਊਗੀ ਉਹ 2.5 ਮੀਟਰ ਦੀ ਆਊਗੀ। ਤੁਸੀਂ ਦੇਖ ਸਕਦੇ ਹੋ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ, ਸੂਟ ਬਣ ਕੇ ਬਹੁਤ ਹੀ ਸੋਹਣਾ ਰੈਡੀ ਹੋਊਗਾ ਜੀ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਪ੍ਰਾਈਸ ਦਾ ਸਿਰਫ ਰਹੂਗਾ ਫੈਂਡੀ ਸਿਲਕ ਦੀ ਬਾਟਮ ਨਾਲ 950 ਰੁਪਿਆ ਪ੍ਰਾਈਸ ਰਹੂਗਾ। ਇਹਦੇ ਵਿੱਚ ਕਲਰ ਕੰਬੀਨੇਸ਼ਨ ਤੁਹਾਨੂੰ ਹੋਰ ਵੀ ਮਿਲ ਜੂਗਾ ਜੀ। ਇਹ ਵੀ ਸੂਟ ਹੈ ਜਿਹੜਾ ਆਪਣਾ ਰੈਡੀ ਟੂ ਡਿਸਪੈਚ ਹੈਗਾ। ਇਸ ਤੋਂ ਇਲਾਵਾ ਇੱਕ ਆਪਣੇ ਕੋਲੇ ਇਹ ਵਾਲਾ ਸੂਟ ਹੈ ਜਿਹੜਾ, ਇਹ ਵੀ ਆਪਣਾ ਸੂਟ ਹੈ ਜਿਹੜਾ ਰੈਡੀ ਟੂ ਡਿਸਪੈਚ ਹੈ। ਬਹੁਤ ਹੀ ਸੋਹਣਾ ਕੰਮ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਪੌਂਚੇ ਦਾ ਆ ਗਿਆ ਜੀ। ਇਹ ਨੈਕ ਦੇ ਉੱਪਰ ਵੀ ਬਹੁਤ ਪਿਆਰਾ ਕੰਮ ਹੋਇਆ ਹੋਇਆ ਹੈਗਾ। ਲਓ, ਇਹ ਨੈਕ ਦੇ ਉੱਪਰ ਆ ਗਿਆ ਹੋਇਆ। ਇਹ ਆਪਾਂ ਨੇ ਕੀਤਾ ਜਿਹੜਾ ਪਿਓਰ ਜ਼ਬਰਜੱਟ ਦੇ ਉੱਪਰ ਰੈਡੀ ਕੀਤਾ। ਬਹੁਤ ਹੀ ਸੌਫਟ ਜਿਹਾ ਸਟੱਫ ਹੈ ਜ਼ਬਰਜੱਟ ਦਾ, ਬਿਲਕੁਲ ਵੀ ਹਾਰਡ ਨਹੀਂ ਹੈਗਾ। ਇਹ ਨੈਕ ਆ ਗਿਆ, ਪੌਂਚੇ ਵਾਲਾ ਕੰਮ ਹੀ ਸੇਮ ਬਾਹਾਂ ਤੇ ਆ ਕਿ ਚੇਂਜ ਆ?
ਬਾਹਾਂ ਤੇ ਹੈ ਨਹੀਂ? ਹਾਂਜੀ, ਬਾਹਾਂ ਦਾ ਥੋੜਾ ਜਿਹਾ ਵਰਕ ਚੇਂਜ ਹੈ, ਤੁਸੀਂ ਦੇਖ ਸਕਦੇ ਹੋ। ਬਾਹਾਂ ਦੇ ਉੱਪਰ ਇਹ ਵਾਲਾ ਕੰਮ ਕੀਤਾ ਹੋਇਆ ਹੈਗਾ, ਬਹੁਤ ਹੀ ਸੋਹਣਾ ਬਾਹਾਂ ਦੇ ਉੱਪਰ ਵਰਕ ਹੋਇਆ। ਇਹ ਵੀ ਸੂਟ ਸਾਡਾ ਰੈਡੀ ਟੂ ਡਿਸਪੈਚ ਹੈ, ਸਿਰਫ 999 ਦੇ ਵਿੱਚ, ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ। ਤੇ ਇਹ ਸੂਟ ਵੀ ਸਾਡੇ ਕੋਲੇ ਐਕਸਟਰਾ ਰੈਡੀ ਕੀਤੇ ਪਏ ਨੇ, ਕਟਿੰਗ ਵਗੈਰਾ ਪ੍ਰੋਪਰ ਸਾਰੀ ਹੋਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਸਾਰਿਆਂ ਦੀ। ਇਹਦੇ ਵਿੱਚ ਸਾਰੇ ਕਲਰ ਹੀ ਤੁਹਾਨੂੰ ਮਿਲ ਜਾਣਗੇ ਜੀ, ਜਿਹੜਾ ਮਰਜ਼ੀ ਕਲਰ ਜਿਹੜਾ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਲਓ ਅੱਜ ਵਾਲੀ, ਹਾਂਜੀ, ਇਹ ਵਾਲੇ ਸਾਰੇ ਸੂਟ ਰੈਡੀ ਟੂ ਡਿਸਪੈਚ ਨੇ। ਵੀਡੀਓ ਦੇ ਨੀਚੇ ਮੈਂ ਨੰਬਰ ਮੈਂਸ਼ਨ ਕਰ ਦਿੰਦਾ, 9854562231 ਵਾਲੇ ਨੰਬਰ ਤੇ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਕਈ ਵਾਰ ਕਾਲ ਕੀ ਹੁੰਦਾ, ਨਹੀਂ ਵੀ ਅਟੈਂਡ ਹੁੰਦੀ, ਤਾਂ ਤੁਸੀਂ ਸਾਨੂੰ WhatsApp message ਜਿਹੜਾ ਕਰ ਸਕਦੇ ਹੋ ਜੀ। ਇਹਨਾਂ 'ਚ ਕੋਈ ਵੀ ਸੂਟ ਲੈਣਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸਾਨੂੰ ਭੇਜ ਸਕਦੇ ਹੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਤੇ ਹੁਣ ਵੀਡੀਓ ਨੂੰ ਕੀ ਕਰ ਦੇਣਾ ਭੈਣੋ, ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਐਂਡ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ, ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਸ਼ਾਪਿੰਗ ਜਾਂ ਕੰਮ ਸਟਾਰਟ ਕਰਨਾ ਚਾਹੁੰਦੇ। ਜੇ ਕੋਈ ਮੇਰੀ ਭੈਣ ਮਸ਼ੀਨ ਸਿੱਖਣ 'ਚ ਇੰਟਰਸਟਡ ਆ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ, ਜੋ ਕਿ ਕੰਪਿਊਟਰਾਈਜ਼ ਮਸ਼ੀਨ ਸਾਡੀਆਂ ਖੁਦ ਦੀਆਂ ਆਪਣੀਆਂ ਲਗਾਈਆਂ ਹੋਈਆਂ ਨੇ, ਜਾਂ ਕੋਈ ਇਸੇ ਟਾਈਪ ਦਾ ਹੋਰ ਵਰਕ ਸਿੱਖਣਾ ਚਾਹੁੰਦੇ ਨੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਜਿਹੜਾ ਕਰ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕੱਲ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ, ਸਤਿ ਸ਼੍ਰੀ ਅਕਾਲ ਜੀ।